ਲੁਧਿਆਣਾ ਦੇ ਸਾਬਕਾ MLA ਦੀ Defendar ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। Defendar ਗੱਡੀ ਉੱਤੇ ਜਿਹੜੀ ਕੀ ਆ ਫਾਇਰਿੰਗ ਕੀਤੀ ਗਈ ਹੈ। ਤਾਂ ਦੱਸਿਆ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਆਪਸੀ ਭਰਾਵਾਂ ਦੇ ਵਿੱਚ ਹੋਈ ਹੈ, ਜਿੱਥੋਂ ਪੁਰਾਣੇ ਰੌਲੇ ਕਰਕੇ ਜਿਹੜੇ ਨੇ ਦੋ ਭਰਾ ਜਿਹੜੇ ਨੇ ਅਲੱਗ ਰਹਿਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਆਪਸੀ ਮਤਭੇਦ ਜਿਹੜੇ ਨੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਜਿਸ ਤਰੀਕੇ ਨਾਲ ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਵੇਰੇ ਲੜਾਈ ਹੋਈ ਹੈ, ਤਾਂ ਉਸ ਤੋਂ ਬਾਅਦ ਜਦੋਂ ਸਾਬਕਾ MLA ਆਪਣੇ ਫਾਰਮ ਹਾਊਸ ਤੋਂ ਨਿਕਲਦੇ ਹੁੰਦੇ ਨੇ ਆਪਣੀ Defendar ਗੱਡੀ ਦੇ ਵਿੱਚ, ਤਾਂ ਉਹਨਾਂ ਦੀ ਗੱਡੀ ਉੱਤੇ ਜਿਹੜੀ ਕੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇੱਥੇ ਗੱਲ ਜਿਹੜੀ ਹੈ ਸਿਮਰਨਜੀਤ ਸਿੰਘ ਬੈਂਸ ਦੀ ਗੱਲ ਰਹੇ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਸਿਮਰਨਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹਾਂ, ਜੋ ਕਿ ਲੁਧਿਆਣੇ ਤੋਂ ਦੋ ਵਾਰ ਸਾਬਕਾ MLA ਵੀ ਰਹਿ ਚੁੱਕੇ ਨੇ। ਤਾਂ ਕੁਝ ਸਮੇਂ ਪਹਿਲਾਂ ਆਪਸੀ ਪਰਿਵਾਰਿਕ ਰੌਲੇ ਕਰਕੇ ਦੋਨੋਂ ਭਰਾ ਜਿਹੜੇ ਨੇ ਉਹ ਅਲੱਗ-ਅਲੱਗ ਰਹਿਣ ਲੱਗ ਗਏ ਸੀਗੇ, ਪਰ ਅੱਜ ਸਵੇਰ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਆਪਸੀ ਕੋਈ ਮਤਭੇਦ ਹੋਏ ਨੇ, ਜਿਸ ਤੋਂ ਬਾਅਦ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਉਹਨਾਂ ਦੇ ਭਰਾ ਵੱਲੋਂ ਹੀ ਜਿਹੜੀਆਂ ਨੇ ਉਹ ਗੋਲੀਆਂ ਚਲਾਈਆਂ ਗਈਆਂ ਤੇ ਜਵਾਬੀ ਕਾਰਵਾਈ ਦੇ ਵਿੱਚ ਸਿਮਰਨਜੀਤ ਸਿੰਘ ਬੈਂਸ ਵੱਲੋਂ ਵੀ ਜਿਹੜੀਆਂ ਨੇ ਉਹ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ। ਲੁਧਿਆਣਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਸਾਬਕਾ MLA ਦੀ Defendar ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਲੁਧਿਆਣੇ ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਜਿੱਥੇ ਲੁਧਿਆਣਾ ਦੇ ਸਾਬਕਾ MLA ਦੀ Defendar ਗੱਡੀ ਉੱਤੇ ਜਿਹੜੀ ਕੀ ਆ ਫਾਇਰਿੰਗ ਕੀਤੀ ਗਈ ਹੈ। ਤਾਂ ਦੱਸਿਆ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਆਪਸੀ ਭਰਾਵਾਂ ਦੇ ਵਿੱਚ ਹੋਈ ਹੈ, ਜਿੱਥੋਂ ਪੁਰਾਣੇ ਰੌਲੇ ਕਰਕੇ ਜਿਹੜੇ ਨੇ ਦੋ ਭਰਾ ਜਿਹੜੇ ਨੇ ਅਲੱਗ ਰਹਿਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਆਪਸੀ ਮਤਭੇਦ ਜਿਹੜੇ ਨੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਜਿਸ ਤਰੀਕੇ ਨਾਲ ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਵੇਰੇ ਲੜਾਈ ਹੋਈ ਹੈ, ਤਾਂ ਉਸ ਤੋਂ ਬਾਅਦ ਜਦੋਂ ਸਾਬਕਾ MLA ਆਪਣੇ ਫਾਰਮ ਹਾਊਸ ਤੋਂ ਨਿਕਲਦੇ ਹੁੰਦੇ ਨੇ ਆਪਣੀ Defendar ਗੱਡੀ ਦੇ ਵਿੱਚ, ਤਾਂ ਉਹਨਾਂ ਦੀ ਗੱਡੀ ਉੱਤੇ ਜਿਹੜੀ ਕੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇੱਥੇ ਗੱਲ ਜਿਹੜੀ ਹੈ ਸਿਮਰਨਜੀਤ ਸਿੰਘ ਬੈਂਸ ਦੀ ਗੱਲ ਰਹੇ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਸਿਮਰਨਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹਾਂ, ਜੋ ਕਿ ਲੁਧਿਆਣੇ ਤੋਂ ਦੋ ਵਾਰ ਸਾਬਕਾ MLA ਵੀ ਰਹਿ ਚੁੱਕੇ ਨੇ। ਤਾਂ ਉਹਨਾਂ ਨੇ ਇੱਕ ਇਤਿਹਾਸ ਜਿਹੜਾ ਕੀ ਹੈ ਪੰਜਾਬ ਦੇ ਵਿੱਚ ਰਚਿਆ ਸੀਗਾ ਕਿ 2012 ਤੋਂ ਲੈ ਕੇ 2022 ਤੱਕ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਦੋ ਵਾਰ MLA ਬਣੇ ਨੇ ਤੇ MLA ਵੀ ਜਿਹੜੇ ਨੇ ਇੰਡੀਪੈਂਡੈਂਟ ਬਣੇ ਸੀਗੇ। ਤਾਂ ਬਿਲਕੁਲ ਉਸ ਤੋਂ ਬਾਅਦ ਜਦੋਂ 2017 ਦੇ ਵਿੱਚ ਉਹਨਾਂ ਨੇ ਆਪਣੇ ਭਰਾ ਦੇ ਨਾਲ ਰਲ ਕੇ ਲੋਕ ਇਨਸਾਫ ਪਾਰਟੀ ਬਣਾਈ ਹੈ। ਤਾਂ ਜੇਕਰ ਗੱਲ ਕਰੀਏ ਸਿਮਰਨਜੀਤ ਸਿੰਘ ਬੈਂਸ ਦੀ, ਤਾਂ ਸਿਮਰਨਜੀਤ ਸਿੰਘ ਬੈਂਸ ਦਾ ਜਿਹੜਾ ਹੈ ਉਹ ਕਾਰਜਕਾਲ ਕੁਝ ਇਸ ਤਰੀਕੇ ਦਾ ਰਿਹਾ, ਕਾਫੀ ਵਿਵਾਦਾਂ ਭਰਿਆ ਰਿਹਾ ਵੀ ਜਦੋਂ ਲਗਾਤਾਰ ਹੀ ਕਿਸੇ ਨਾ ਕਿਸੇ ਵਿਵਾਦ ਦੇ ਵਿੱਚ ਫਸਦੇ ਹੋਏ ਨਜ਼ਰ ਆਉਂਦੇ ਨੇ। ਪਰ ਹੁਣ ਦੀ ਜੇਕਰ ਗੱਲ ਕਰੀਏ ਤਾਂ ਉਹ ਲਗਾਤਾਰ ਜਦੋਂ ਰਾਜਾ ਵੜਿੰਗ MP ਦੇ ਇਲੈਕਸ਼ਨ ਲੜ ਰਹੇ ਸੀਗੇ ਤਾਂ ਉਹਨਾਂ ਨਾਲ ਗੱਠਜੋੜ ਕੀਤਾ, ਉਹਨਾਂ ਨਾਲ ਸਮਰਥਨ ਦਿੱਤਾ। ਤਾਂ ਉਸ ਤੋਂ ਬਾਅਦ ਜਿੱਥੇ ਕਿੱਥੇ ਵੀ ਰਾਜਾ ਵੜਿੰਗ ਜਾਂਦੇ ਨੇ ਤਾਂ ਸਿਮਰਨਜੀਤ ਸਿੰਘ ਬੈਂਸ ਬਿਲਕੁਲ ਉਹਨਾਂ ਦੇ ਨਾਲ ਨਜ਼ਰ ਆਉਂਦੇ ਨੇ। ਤਾਂ ਬਿਲਕੁਲ ਇਹ ਗੱਲ ਜਿਹੜੀ ਹੈ ਅੱਜ ਸਵੇਰ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਜਿੱਥੇ ਸਿਮਰਨਜੀਤ ਸਿੰਘ ਬੈਂਸ ਆਪਣੇ ਫਾਰਮ ਹਾਊਸ ਆਲਮਗੀਰ ਇਨਕਲੇਵ ਤੋਂ ਜਿੱਥੋਂ ਸਵੇਰੇ ਨਿਕਲਦੇ ਪਏ ਸੀਗੇ, ਤਾਂ ਉਸ ਤੋਂ ਬਾਅਦ ਰਸਤੇ ਦੇ ਵਿੱਚ ਉਹਨਾਂ ਦੇ Defendar ਗੱਡੀ ਦੇ ਉੱਤੇ ਜਿਹੜੇ ਕੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਸੂਤਰਾਂ ਤੋਂ ਬਿਲਕੁਲ ਇਹ ਪਤਾ ਲੱਗ ਰਿਹਾ ਕਿ ਜਿਹੜੀ ਇਹ ਫਾਇਰਿੰਗ ਹੈ ਉਹਨਾਂ ਦੇ ਕੋਈ ਪਰਿਵਾਰਿਕ ਰੌਲੇ ਕਰਕੇ ਜਿਹੜੀ ਕੀ ਹੈ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਹੀ ਜਿਹੜੀ ਕੀ ਹੈ ਕੀਤੀ ਗਈ ਹੈ। ਇਹ ਸਾਰੀ ਜਿਹੜੀ ਗੱਲ ਹੈ ਸੂਤਰਾਂ ਤੋਂ ਹੀ ਪਤਾ ਲੱਗੀ, ਇਸ ਦੀ ਪੁਸ਼ਟੀ ਜਿਹੜੀ ਹੈ ਉਹ ਹਾਲੇ ਤੱਕ ਨਹੀਂ ਕੀਤੀ ਗਈ। ਇਸ ਦੀ ਜਾਂਚ ਜਿਹੜੀ ਹੈ ਲਗਾਤਾਰ ਚੱਲਦੀ ਪਈ ਹੈ। ਜੇਕਰ ਗੱਲ ਕਰੀਏ ਇਹਨਾਂ ਦੋਵਾਂ ਭਰਾਵਾਂ ਦੀ ਤਾਂ ਦੋਨਾਂ ਭਰਾਵਾਂ ਵੱਲੋਂ ਜਿਹੜੀ ਕੀ ਹੈ ਪੁਲਿਸ ਕੰਪਲੇਂਟ ਹਾਲੇ ਤੱਕ ਜਿਹੜੀ ਕੀ ਹੈ ਨਹੀਂ ਕੀਤੀ ਗਈ, ਪਰ ਪੁਲਿਸ ਛਾਣਬੀਨ ਜ਼ਰੂਰ ਇਸ ਦੀ ਕਰ ਰਹੀ ਹੈ, ਕਿਉਂਕਿ ਜਦੋਂ ਇਹ ਮਸਲਾ ਜਿਹੜਾ ਕੀ ਹੈ ਮੀਡੀਆ ਦੇ ਵਿੱਚ ਆਇਆ ਤਾਂ ਕਾਫੀ ਜ਼ਿਆਦਾ ਇਹ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਲੁਧਿਆਣੇ ਦੀ ਵੱਡੀ ਖਬਰ ਹੈ ਜਿੱਥੇ ਸਾਬਕਾ MLA Simarjeet Singh Bains, ਜੋ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਇਤਿਹਾਸ ਰਚਿਆ ਸੀਗਾ ਕਿ ਦੋ ਵਾਰ ਲਗਾਤਾਰ ਜਿਹੜੇ ਨੇ MLA ਬਣੇ ਨੇ ਤੇ ਇੰਡੀਪੈਂਡੈਂਟ ਜਿਹੜੇ ਕੀ ਹੈ ਕੈਂਡੀਡੇਟ ਦੇ ਹੋਣ ਦੇ ਬਾਵਜੂਦ ਜਿਹੜੇ ਕੀ ਹੈ MLA ਜਿੱਤੇ ਵੀ ਨੇ ਤੇ ਕਾਫੀ ਭਾਰੀ ਬਹੁਮਤ ਦੇ ਨਾਲ ਆਤਮਨਗਰ ਹਲਕੇ ਦੇ ਵਿੱਚੋਂ ਜਿਹੜੇ ਕੀ ਹੈ MLA ਬਣੇ ਸੀਗੇ। ਪਰ ਜੇਕਰ ਗੱਲ ਕਰੀਏ ਇਹਨਾਂ ਦੋਵਾਂ ਭਰਾਵਾਂ ਦੀ ਤਾਂ 2018 ਦੇ ਵਿੱਚ ਜਿਹੜੇ ਕੀ ਹੈ ਆਪਸੀ ਅਲਾਈਅੰਸ ਹੋਇਆ ਸੀ ਇਹਨਾਂ, ਜਿੱਥੇ ਇਹਨਾਂ ਨੇ ਲੋਕ ਇਨਸਾਫ ਪਾਰਟੀ ਜਿਹੜੀ ਕੀ ਹੈ ਬਣੀ ਸੀਗੀ। ਉਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਸੀਗਾ ਕਿ ਕੁਝ ਸਮੇਂ ਪਹਿਲਾਂ ਆਪਸੀ ਪਰਿਵਾਰਿਕ ਰੌਲੇ ਕਰਕੇ ਦੋਨੋਂ ਭਰਾ ਜਿਹੜੇ ਨੇ ਉਹ ਅਲੱਗ-ਅਲੱਗ ਰਹਿਣ ਲੱਗ ਗਏ ਸੀਗੇ। ਪਰ ਅੱਜ ਸਵੇਰ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਆਪਸੀ ਕੋਈ ਮਤਭੇਦ ਹੋਏ ਨੇ, ਜਿਸ ਤੋਂ ਬਾਅਦ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਉਹਨਾਂ ਦੇ ਭਰਾ ਵੱਲੋਂ ਹੀ ਜਿਹੜੀਆਂ ਨੇ ਉਹ ਗੋਲੀਆਂ ਚਲਾਈਆਂ ਗਈਆਂ ਤੇ ਜਵਾਬੀ ਕਾਰਵਾਈ ਦੇ ਵਿੱਚ ਸਿਮਰਨਜੀਤ ਸਿੰਘ ਬੈਂਸ ਵੱਲੋਂ ਵੀ ਜਿਹੜੀਆਂ ਨੇ ਉਹ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ। ਤਾਂ ਜਿਹੜੀਆਂ ਗੱਲ ਕਰੀਏ ਉਹਨਾਂ ਦੇ ਭਰਾ ਵੱਲੋਂ ਜਦੋਂ ਗੋਲੀਆਂ ਚੱਲੀਆਂ ਨੇ ਤਾਂ ਗੋਲੀਆਂ Defendar ਦੇ ਟਾਇਰ ਦੇ ਉੱਤੇ ਲੱਗੀਆਂ। ਇਹ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਜਿਹੜੀਆਂ ਗੋਲੀਆਂ ਨੇ Defendar ਦੇ ਟਾਇਰ ਉੱਤੇ ਵੱਜੀਆਂ ਨੇ ਤੇ ਜਦੋਂ ਇਹ ਸਾਬਕਾ MLA Simarjeet Singh Bains ਆਪਣੇ ਘਰ ਤੋਂ ਨਿਕਲਦੇ ਹੁੰਦੇ ਨੇ ਤਾਂ ਉਹਨਾਂ ਦੇ ਭਰਾ ਵੱਲੋਂ ਜਿਹੜੀਆਂ ਨੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸੂਤਰਾਂ ਤੋਂ ਪਤਾ ਲੱਗ ਰਿਹਾ। ਤੇ ਸੂਤਰਾਂ ਤੋਂ ਇਹ ਵੀ ਚੀਜ਼ ਪਤਾ ਲੱਗ ਰਹੀ ਹੈ ਕਿ ਜਿਹੜੇ ਰਿਸ਼ਤੇਦਾਰ ਹੈ ਉਹਨਾਂ ਵੱਲੋਂ ਵਿੱਚ ਪੈ ਕੇ ਜਿਹੜਾ ਕੀ ਹੈ ਰਾਜੀਨਾਮਾ ਕਰਵਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਲਗਾਤਾਰ ਚੱਲਦੀ ਪਈ ਹੈ। ਇਹ ਜਿਹੜੀ ਵਾਰਦਾਤ ਹੈ ਉਹ ਬਿਲਕੁਲ ਸਵੇਰ ਦੀ ਹੈ, ਜਿੱਥੇ ਸਾਬਕਾ MLA ਦੀ Defendar ਗੱਡੀ ਉੱਤੇ ਹਮਲਾ ਹੁੰਦਾ। ਹਾਲਾਂਕਿ ਜਦੋਂ ਗੋਲੀਆਂ ਨੇ ਸਿਮਰਨਜੀਤ ਸਿੰਘ ਬੈਂਸ ਦੇ ਭਰਾ ਵੱਲੋਂ ਚਲਾਈਆਂ ਜਾਂਦੀਆਂ ਨੇ ਤਾਂ ਜਿਹੜੀ ਜਵਾਬੀ ਕਾਰਵਾਈ ਸਿਮਰਨਜੀਤ ਸਿੰਘ ਬੈਂਸ ਵੱਲੋਂ ਵੀ ਕੀਤੀ ਜਾਂਦੀ ਹੈ, ਪਰ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਵੀ ਦੋਨੋਂ ਧਿਰਾਂ ਦੇ ਵਿੱਚੋਂ ਜ਼ਖਮੀ ਜਿਹੜਾ ਵੀ ਹੈ ਕੋਈ ਨਹੀਂ ਹੋਇਆ, ਕਿਸੇ ਦੇ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਕੀ ਹੈ ਨਹੀਂ ਹੋਇਆ। ਗੋਲੀਆਂ ਨੇ ਇੱਕ Defendar ਦੀ ਟਾਇਰਾਂ ਦੇ ਵਿੱਚ ਵੱਜੀ ਹੈ ਤੇ ਦੂਜੀ ਗੋਲੀਆਂ ਦਾ ਹਾਲੇ ਤੱਕ ਜਿਹੜਾ ਪੁਸ਼ਟੀ ਨਹੀਂ ਹੋਈ ਵੀ ਉਹ ਗੋਲੀਆਂ ਕਿੱਥੇ ਚੱਲੀਆਂ ਨੇ, ਪਰ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਵੀ ਦੋਨੇ ਧਿਰਾਂ ਬਿਲਕੁਲ ਸੇਫ ਨੇ, ਕਿਸੇ ਵੀ ਤਰੀਕੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਕਿ ਉਹ ਨਹੀਂ ਹੋਇਆ।